ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੱਗੇ ਆ ਕੰਮ ਤੇ, ਤੇ ਮੈਂ ਕਿਹਾ ਚੱਲ ਕੰਮ ਕਾਰ ਵਿਖਾਈਏ। ਤੇ ਬੜਿਆਂ ਪੇਪਰ ਭਰੇ ਆ ਤੇ ਉਹਨਾਂ ਨੂੰ ਹਿਸਾਬ ਕਿਤਾਬ ਲਾ ਜੂਗਾ ਵੀ ਕੀ ਕੰਮ ਕਾਰ। ਹਾਲਾਤ ਦੱਸਦੀ ਏ Italy ਦੇ ਮੇਨ ਜੀ ਜਿਹੜੀ ਗੱਲ ਆ। ਤੇ ਆ ਡਏ ਆ ਕੰਮ ਦੇ ਕਸੇਤੇ, ਇਹਨੂੰ ਕਹਿ ਦਿੰਦੇ ਆ ਸਲਾਦਾ, ਆਪਣੇ ਪੰਜਾਬੀ ਸਲਾਦਾ ਕਹਿ ਦਿੰਦੇ, ਉਦਾਂ ਇਨਸਲਾਦਾ ਕਹਿੰਦੇ ਆ। ਕੀ ਕਹਿੰਦੇ, ਲਤੂਗਾ?
ਲਤੂਗਾ।
ਲਤੂਗਾ ਕਹਿ ਦਿੰਦੇ ਜਾਂ ਇਹਨੂੰ, ਠੀਕ ਆ।
ਸਲਾਦਾ ਇਹਨੂੰ ਕਹਿੰਦੇ
ਉਦਾਂ ਮਤਲਬ ਜੇ ਸਲਾਦੇ ਨੂੰ ਇਨਸਲਾਦਾ ਕਹਿੰਦੇ। ਤੇ ਆਹ ਵੀਰ ਹੁਣੀ ਡਏ ਆ, ਮੈਂ ਇੰਟਰਵਿਊ ਇਹਨਾਂ ਦੀ ਲਈਏ ਵੀ ਕਿੱਦਾਂ ਤੁਹਾਨੂੰ Italy ਆ ਕੇ ਕੀ ਵਧੀਆ ਲੱਗਾ ਕਿੱਦਾਂ। ਇਹ ਭਾਜੀ ਹੁਣੀ ਸਪੈਸ਼ਲ ਡੌਂਕੀ ਲਾ ਕੇ ਆਏ ਆ।
ਇੱਧਰ ਆ, ਕੋਈ ਗੱਲ ਨਹੀਂ ਯਾਰ, ਹੁਣੇ ਵਿਹਲੇ।
ਲੁਕੋ ਨਾ, ਲੁਕੋ ਨਾ ਭਾਜੀ, ਦੱਸੋ।
ਉਹ ਵੀਰ ਕੜੀ ਦਿੱਤੀ ਯਾਰੀ ਭਰਾਵਾ।
ਇਹ ਵੀਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜਦੋਂ ਜਦੋਂ ਤੂੰ ਮਤਲਬ ਡੌਂਕੀ ਚ ਹਾਂ ਤੇ ਕੀ ਤੇਰੇ ਸੁਪਨੇ ਸੀ ਵੀ ਜਦੋਂ Italy ਪਹੁੰਚੇਗਾ ਤੇ ਕੀ ਸੀ?
ਸੁਪਨੇ ਤੇ ਭਾਈ ਸਾਰਿਆਂ ਦੇ ਵੱਡੇ ਹੁੰਦੇ ਆ।
ਇੱਧਰ ਆ ਯਾਰ ਤੂੰ ਮੇਰੇ
ਹਾਂ
ਉਹਦੇ ਹਲ ਜਾ ਯਾਰ ਤੂੰ।
ਵਾਲਾ, ਮੈਂ ਦੱਸਦਾ।
ਲੈ ਆ ਹੋਰ ਬੰਦਾ ਜਿਹੜਾ।
ਇਹ ਕੱਟਦੀ ਆ, ਇਹ ਕੱਟਦੀ।
ਵੀਰ ਤੂੰ ਪੇਪਰਾਂ ਦਾ ਆਇਆ ਕਿ ਕਿੱਦਾਂ ਤੂੰ ਮਤਲਬ?
ਮੈਂ ਭਾਜੀ ਨੌਂ ਮਹੀਨਿਆਂ ਵਾਲੇ ਪੇਪਰਾਂ ਤੇ ਆਇਆ ਸੀਗਾ।
ਆਹ ਵੇਖੋ ਐਂਟਰੀ ਵੀਜ਼ਾ, ਐਂਟਰੀ ਵਾਲਾ ਵੀਰ ਇਹ, ਮਤਲਬ ਗਾੜੀ ਪੇਪਰਾਂ ਦੀ ਗੱਲ ਨਹੀਂ ਹੋਈ।
ਤੇ ਹਾਂਜੀ, ਐਂਟਰੀ ਵੀਜ਼ਾ ਭਾਜੀ ਆਪਣਾ। ਹਾਂਜੀ, ਐਂਟਰੀ ਪੇਪਰ।
ਕਿੱਦਾਂ ਮਤਲਬ ਐਂਟਰੀ ਤੇ ਆਉਣ ਦਾ ਕੀ ਬੈਨੀਫਿਟ ਆ ਤੇ ਕੀ ਘਾਟਾ?
ਨਹੀਂ ਭਾਜੀ, ਐਂਟਰੀ ਵਾਲੀ ਇਕੱਲੀ ਐਂਟਰੀ ਸੀ ਆਪਣੀ, ਅੱਗੇ ਪੇਪਰ ਨਹੀਂ ਜਮ੍ਹਾਂ ਹੋਏ ਤੇ ਕੰਮ ਦੇ ਮਤਲਬ ਤਰਲੇ ਹੀ ਆ।
ਹਾਂਜੀ
ਮਤਲਬ ਅੱਜ ਦੀ ਦਿਹਾੜੀ ਲਾ ਲਈਏ, ਅਗਲੇ ਦਿਨ ਦੀ ਟੈਨਸ਼ਨ ਹੁੰਦੀ ਆ ਕਿ ਅਗਲੇ ਦਿਨ ਦੀ ਦਿਹਾੜੀ ਕਿੱਥੇ ਲੱਭੀਏ, ਇਹ ਹਿਸਾਬ ਆ।
ਠੀਕ ਆ। ਤੇ ਬਾਕੀ ਗਰਮੀਆਂ 'ਚ ਕਿੱਦਾਂ, ਗਰਮੀਆਂ 'ਚ ਮਿਲਦਾ ਜਾਂਦਾ ਲਗਾਤਾਰ?
ਗਰਮੀਆਂ 'ਚ ਸੀਜ਼ਨ ਚੱਲੀ ਜਾਂਦਾ, ਵਿੱਚੋਂ ਛੁੱਟੀਆਂ ਵੀ ਹੋ ਜਾਂਦੀਆਂ, ਅਵਲ ਤੇ ਚੱਲੀ ਜਾਂਦਾ ਵੈਸੇ।
ਠੀਕ ਆ। ਮਤਲਬ ਐਂਟਰੀ ਦੇ ਆਉਣ ਦਾ ਬੈਨੀਫਿਟ ਹੈਗਾ ਕੋਈ ਕਿ ਨਹੀਂ, ਜੇ ਦਸ ਲੱਖ ਜਾਂ ਨੌ ਲੱਖ ਜਿਹੜੇ ਲਾ ਕੇ ਆਉਂਦੇ ਵੀਰ?
ਨਹੀਂ, ਉਹ ਨਹੀਂ, ਐਂਟਰੀ ਗੱਲ ਕਰਕੇ ਆਵੇ ਬੰਦਾ ਕਿ ਪੇਪਰ ਜਮ੍ਹਾਂ ਕਰਾ ਕੇ ਦਵੇ ਫੇਰ।
ਠੀਕ ਆ, ਜਾਂ ਸਾਲ ਵਾਲੇ ਪੇਪਰਾਂ ਤੇ ਆਓ ਸਿੱਧੀ ਜਿਹੜੀ ਮੇਨ ਗੱਲ ਆ।
ਹਾਂਜੀ, ਬਾਕੀ ਜਿਹੜਾ ਕੀੜਾ ਵਾ Italy ਵਾਲਾ, ਉਹ ਬਾਹਰ ਆ ਕੇ Italy 'ਚ ਫੇਰ ਹੀ ਨਿਕਲਦਾ ਕਿ ਜਿੰਨੀ ਕੁ ਕਮਾਈ ਹੈਗੀ ਆ।
ਹਾਂ, ਕੀੜਾ ਬਸ ਇਸ ਜਗ੍ਹਾ ਜਾ ਕੇ ਨਿਕਲ ਜਾਂਦਾ ਇੱਥੇ, ਬਸ ਇਹ ਗਰਾਊਂਡ 'ਚ ਆ ਕੇ ਨਿਕਲ ਜਾਂਦਾ।
ਬਸ ਬਸ ਇੱਥੇ ਕੀੜਾ ਨਿਕਲ ਜਾਂਦਾ ਜੀ। ਸੋਚਿਆ ਭਾਜੀ ਬੜਾ ਕੁਛ ਕਿ Italy 'ਚ ਆ ਕੇ ਆਹ ਕਰਾਂਗੇ, ਆਹ ਕਰਾਂਗੇ, ਪਰ ਉਹ ਸਭ ਇੱਥੇ ਆ ਕੇ ਕੀੜਾ ਨਿਕਲ ਜਾਂਦਾ ਦਿਮਾਗ 'ਚੋਂ।
ਬੰਦੇ ਨੇ ਇਹ ਸੋਚਿਆ ਹੁੰਦਾ ਨਾ ਵੀ ਯਾਰ ਉਹ ਆਪਣੇ ਗੱਲਾਂ ਨਹੀਂ ਬਣੀਆਂ ਹੁੰਦੀਆਂ ਵੀ ਗੋਰੇ ਦੇ ਇਹ ਮਤਲਬ ਕੰਮ ਬਹੁਤ ਘੱਟ ਕਰਦੇ, ਆਪਣੇ ਪੰਜਾਬੀ ਥੋੜਾ ਬਹੁਤ ਕੰਮ ਕਰ ਦੇਣ।
ਹਾਂਜੀ ਹਾਂ, ਆਪਣੇ ਆਪਣੇ ਭਾਜੀ ਜਿਹੜੇ ਇੰਡੀਆ ਵਾ ਨਾ, ਇਹ ਕਹਿੰਦੇ ਆ ਕਿ ਗੋਰੇ ਤੇ ਕੰਮ ਬੜਾ ਘੱਟ ਕਰਦੇ ਆ, ਉੱਥੇ ਕੰਮ ਨਹੀਂ ਲੈਂਦੇ, ਪਰ ਇੱਥੇ ਕੰਮ ਪੂਰਾ ਲੈਂਦੇ ਆ।
ਹਾਂ, ਆਪਣੇ ਇਹ ਸੋਚ ਆ ਨਾ ਵੀ ਆਪਣੇ ਉੱਥੇ ਗੱਲਾਂ ਕਰਦੇ ਲੋਕ ਵੀ ਜਿਹੜੇ ਗੋਰੇ ਆ ਉਹ ਤੇ ਕੰਮ ਨਹੀਂ ਇਹ ਇੰਨਾ ਕਰਦੇ, ਵੀ ਪੰਜਾਬੀ ਜੇ ਥੋੜਾ ਬਹੁਤਾ ਕੰਮ ਕਰ ਦੇਣ ਤੇ ਬੜਾ ਜ਼ਿਆਦਾ ਗਿਣਦੇ ਆ ਵੀ ਬੜਾ ਕੰਮ ਆ।
ਨਹੀਂ ਕੰਮ ਭਾਜੀ ਇੱਥੇ ਇੱਥੇ ਕੰਮ ਕਰਾਂਗੇ ਤੇ ਫੇਰ ਹੀ ਕਦਰ ਪੈਂਦੀ ਭਾਜੀ ਇੱਦਾਂ ਦੇ।
ਇਹ ਤੇ ਭਰਾਵਾ ਨਾਲ ਲੱਗਦੇ ਆ ਕੰਮ ਕਰਨ ਤੇ, ਭੈਣ ਚੋ ਬੁੱਢੇ ਕੁੜੀਆ ਸੱਤਰਾਂ ਸੱਤਰਾਂ ਸਾਲਾਂ ਦੇ ਸਾਲੇ ਵੱਧ ਕੰਮ ਕਰੀ ਜਾਂਦੇ ਆ।
ਇੱਥੇ ਲੱਕ ਤੋੜਨਾ ਪੈਂਦਾ ਭਾਜੀ, ਸਵੇਰੇ ਦੋ ਵਜੇ ਤੇ ਲੱਗੇ ਆ,
ਆ ਦੋ ਵਜੇ ਤੇ ਲੱਗੇ ਤੇ ਹੁਣ ਵੱਜ ਗਏ ਹੋਣੇ ਸੱਤ ਅੱਠ ਵੱਜ ਗਏ ਹੋਣੇ ਆ।
ਲੱਕ ਤੜਾ ਕੇ ਤੇ ਫੇਰ ਬਣਦਾ ਜਿਹੜਾ ਬਣਦਾ ਸਭ ਕੁਛ।
ਤੇ ਇੱਕ ਵਜੇ ਉੱਠ ਕੇ ਆ ਜਾਈਦਾ ਮਨੇਰੇ। ਬਾਕੀ ਚਲੋ ਯਾਰ ਜੇ ਕੰਮ ਕਰੋ ਫਿਰ ਪੈਸੇ ਬਣਦੇ ਆ, ਇਹ ਨਹੀਂ ਵੀ ਹਾਂ ਪੈਸੇ ਨਹੀਂ ਬਣਦੇ Italy, ਪੈਸੇ ਜ਼ਰੂਰ ਬਣਦੇ ਆ।
ਬਾਕੀ ਭਾਜੀ ਕੰਮ ਬਣਦੇ ਆ, ਕੰਮ ਮਿਲਣ ਤੇ ਡਿਪੈਂਡ ਕਰਦਾ ਕਿ ਕੰਮ ਕਿੱਦਾਂ ਦਾ ਮਿਲੇ।
ਹਾਂ, ਕੰਮ ਮਿਲਦਾ ਜਾਵੇ ਤੇ ਬੰਦਾ ਕੰਮ ਕਰੀ ਜਾਵੇ, ਮਨ ਮਾਰ ਕੇ ਪੈਸੇ ਬਣ ਜਾਂਦੇ ਆ।
ਬਾਕੀ ਆਪਣੀ ਤੇ ਇੱਕ ਸਲਾਹ ਵਾ ਕਿ ਜਿਹੜੇ ਮੇਰੇ ਵੀਰ ਦਾ ਇੰਡੀਆ ਸੈੱਟ ਵਾ, ਉਹ ਉੱਥੇ ਉੱਥੋਂ ਨਾ ਆਵੇ, ਤੇ ਜਿਹੜਾ ਮੇਰੇ ਵਰਗਾ ਵਿਹਲਾ ਸੀਗਾ ਇੰਡੀਆ, ਉਹ ਭਾਵੇਂ ਆ ਜੇ, ਉਹਦਾ ਕੀੜਾ ਨਿਕਲ ਜਾਂਦਾ ਆ ਕੇ।
ਹਾਂ, ਜਿਹਦਾ ਯਾਰ ਕੋਈ ਹਾਂ ਜੀ ਜਿਹਦਾ ਯਾਰ ਕੋਈ ਪੰਜੀ ਤੀਹ ਹਜ਼ਾਰ ਬਣਦਾ ਉਹਦੇ ਲਈ ਵਧੀਆ ਹਨਾ, ਸੈੱਟ ਆ।
ਹਾਂਜੀ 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 ਬਿਲਕੁਲ।
ਤੇ ਬਾਕੀ ਇਹ ਆ ਜਿਹਦੇ ਕੋਲ ਕਿੱਲੇ ਵੀ ਸੱਤ ਅੱਠ ਹੈਗੇ ਉਹਦਾ ਵੀ ਸਹੀ ਆ ਹਨਾ।
ਬਸ ਬਸ ਜਿਹੜਾ ਤੇ ਇੰਡੀਆ ਸੈੱਟ ਆ ਮੇਰੇ ਵੀਰ ਦਾ, ਉਹ ਨਾ ਹੀ ਪੈਰ ਪੁੱਟੇ।
ਤੇ ਹਾਂ ਉਹ ਯਾਰ
ਉਦਾਂ ਜੇ ਘੁੰਮ ਫਿਰ ਕੇ ਨਜ਼ਾਰਾ ਵੇਖਣਾ, ਟੂਰਿਸਟ ਵੀਜ਼ਾ ਲਵਾ ਕੇ ਘੁੰਮ ਫਿਰ ਕੇ ਵੇਖ ਜੇ।
ਹਾਂ ਉਹ ਵੀ ਸਹੀ ਆ।
ਤੇ ਜਾਂ ਫਿਰ ਜਿਹਦੇ ਜਿਹਦੀ ਜਾਂ ਮਗਰ ਘਰ ਦੇ ਭਾਰ ਝੱਲਦੇ ਆ, ਉਹ ਇੱਥੇ ਆਵੇ।
ਹਾਂਜੀ
Italy ਦੇ ਨੌਂ ਮਹੀਨੇ ਵਾਲਾ ਐਂਟਰੀ ਤੇ ਆਉਂਦਾ ਵਾ, ਚੁੱਪ ਕਰਕੇ ਪੁਰਤਗਾਲ ਉੱਥੇ ਜਾ ਕੇ ਪੇਪਰ ਬਣਾ ਲਏ ਆਪਣੇ, ਕਿਉਂਕਿ ਉਹ 'ਚ ਇਹ ਆ ਵੀ ਫਿਰ ਪਿੰਡੋਂ ਪੈਸੇ ਪੂਸੇ ਮੰਗਾਉਣੇ ਪੈਣੇ ਆ।
ਹਾਂਜੀ ਹਾਂਜੀ।
ਤੇ ਬਾਕੀ ਨਾਲੇ ਉਹ ਗੱਲਾਂ ਹੀ ਆ ਵੀ ਜਿਹੜੀਆਂ ਇਹ ਗੋਰੇ ਇੱਕ ਵਾਰੀ ਲੀੜੇ ਪਾ ਕੇ ਸੁੱਟ ਦਿੰਦੇ ਆ, ਇਹ ਬੜੀ ਸਫਾਈ 'ਚ ਰਹਿੰਦੇ ਆ ਇਦਾਂ ਉਦਾਂ।
ਨਹੀਂ ਭਾਜੀ ਨਹੀਂ, ਆ ਅਸੀਂ ਮਾਲਕ ਦੇ ਕੰਮ ਕਰੀਦਾ ਤੇ ਮੈਨੂੰ ਸਾਲ ਹੋ ਗਿਆ ਜੀ, ਤੇ ਸਾਲ ਹੋ ਗਿਆ ਇੱਕੋ ਕੱਪੜਿਆਂ 'ਚ ਵੇਖੀਦਾ ਇਹਨੂੰ, ਪਤਾ ਨਹੀਂ ਹੁਣ ਧੋ ਕੇ ਪਾਉਂਦਾ ਜਾਂ ਕਿੱਦਾਂ ਪਾਉਂਦਾ।
ਆਹੋ, ਇਹ ਮੰਜਾ ਦਾ ਧੋਂਦੇ ਵੀ ਨਹੀਂ ਆ ਕੁੜੀਆਂ, ਨਵੇਂ ਲੈਣ ਦੀ ਤੇ ਗੱਲ ਹੀ ਬੜੀ ਦੂਰ ਆ। ਤੇ ਇਦਾਂ ਇਹ ਹਿਸਾਬ ਕਿਤਾਬ ਜਿਹਦੇ ਇਦਾਂ ਦੇ ਨਿੱਕੇ ਨਿੱਕੇ ਟਰੈਕਟਰ ਜੇ ਰੱਖੇ ਇਹਨਾਂ ਨੇ, ਉਹਦੇ ਤੇ ਲੱਦ ਕੇ ਕਸੇਤੇ ਜੇ ਤੇ ਬਾਹਰ ਸੁੱਟ ਇਹਦੇ ਤੇ। ਆਹ ਐਟਮ ਜੀ ਇੰਸਲਾ ਦਾ ਪੱਠੇ ਜੇ ਆ
ਤੇ
ਪੱਠੇ ਮਤਲਬ
ਖਾਈ ਖੁਈ ਜਾਂਦੇ।
ਕੁੜੀ ਜਿਹੇ ਹੋਏ ਆ ਖਾਣੇ ਉਹਨਾਂ ਨੇ।
ਇਹ ਆਪਣੇ ਇੰਡੀਆ ਗਾਈਆਂ ਨੇ ਵੀ ਸੁੰਘ ਕੇ ਪੈਰ ਮਾਰ ਕੇ ਪਰਾਂ ਕਰ ਦੇਣੇ ਆ।
ਆਹੋ, ਪਰ ਇੱਥੇ ਚੱਬੀ ਚੁੱਬੀ ਜਾਂਦੇ ਯਾਰ ਇਹ ਵੀ, ਆਪਣੇ ਪੰਜਾਬੀ ਵੀ ਆ, ਪੰਜਾਬੀ ਵੀ ਖਾਈ ਖੁਈ ਜਾਂਦੇ ਹੁਣ।
ਇਹ ਚੱਬੀ ਜਾਂਦੇ ਇਹਨਾਂ ਦੇ ਨਾਲ ਹੁਣ ਇਹਨਾਂ ਦੇ ਨਾਲ ਸਾਨੂੰ ਵੀ ਡੰਗਰ ਬਣਨਾ ਪਿਆ, ਹੁਣ ਅਸੀਂ ਵੀ ਖਾ ਲੈਂਦੇ ਆ।
ਆਹ ਨਹੀਂ ਨਹੀਂ, ਵਧੀਆ ਵਧੀਆ ਖਾਣੇ ਜੇ ਉਦਾਂ ਯਾਰ ਖਾਣ ਪੀਣ ਇਹਨਾਂ ਸਹੀ ਆ।
ਇਹ ਚੀਜ਼ਾਂ ਇਹ ਚੀਜ਼ਾਂ ਬਕਵਾਸ ਤੇ ਜ਼ਿਆਦਾ ਖਾਂਦੇ ਲੋਕਾਂ ਨੇ ਕਮੈਂਟ ਹੁੰਦੇ।
ਆਪਣੇ ਹੁਣ ਲੋਕ ਆਹ ਚੀਜ਼ਾਂ ਨਹੀਂ ਖਾਂਦੇ ਹਨਾ, ਤਾਂ ਹੀ ਇਹਨਾਂ ਦੀ ਉਮਰ ਜ਼ਿਆਦੀ ਆ। ਤੇ ਬਾਕੀ ਇਹੋ ਹਨਾ ਤੁਹਾਨੂੰ ਦੱਸਣਾ ਆਪਾਂ ਕੰਮਕਾਰ, ਮੈਂ ਕਿਹਾ ਵਿਖਾ ਦਈਏ। ਦਾ ਹੁਣ ਵੀਰ ਡਿਆ ਵਾ ਭਰਨੇ ਵੀ ਤੁਹਾਨੂੰ ਵਿਖਾ ਦਿੰਨੇ ਵੀ ਕਿੱਦਾਂ ਭਰਦਾ ਹੈ। ਬਸ ਫੁੱਲ ਜਿਹਾ ਇਦਾਂ ਸਾਫ਼ ਜਿਹਾ ਕਰਕੇ ਲਾ ਦੇਣਾ। ਉਹ ਰਸਤਾ ਇਹਨੇ ਇਦਾਂ ਵੀਰ ਹੁਣੀ ਕਿਸੇ ਤੇ ਫੜ ਕੇ ਲਈ ਆਉਂਦੇ ਆ।
ਬਾਕੀ ਭਾਜੀ ਬੰਦੇ ਇੱਥੇ ਵਧੀਆ ਵੀ ਹੈਗੇ, ਗੋਰੇ ਵਧੀਆ ਵੀ ਹੈਗੇ ਆ, ਕਈ ਵਿੱਚੋਂ ਕਰ ਜਾਂਦੇ ਆ, ਚੰਗੇ ਵੀ ਟੱਕਰ ਜਾਂਦੇ, ਮਾੜੇ ਵੀ ਟੱਕਰ ਜਾਂਦੇ ਆ।
ਬਾਕੀ ਨਾ ਯਾਰ ਇੱਕ ਤੇ ਸਾਲ ਵਾਲੇ ਪੇਪਰਾਂ ਤੇ ਆਓ, ਤੇ ਬਾਕੀ ਜਿੰਨਾ ਚਿਰ ਉੱਥੇ ਇੰਡੀਆ ਹੈਗੇ ਜੇ ਨਾ, ਤੇ ਚੁੱਪ ਕਰਕੇ ਆਪਣਾ ਬੋਲੀ ਬੋਲੀ ਨੂੰ ਧਿਆਨ ਮਾਰੋ ਯਾਰ।
ਜੇ ਤੁਸੀਂ ਆਣਾ ਵਾ, ਹਾਂ, ਜੇ ਤੁਸੀਂ ਆਣਾ ਵਾ ਤੇ ਫਿਰ ਜ਼ਿਆਦਾ ਤੋਂ ਜ਼ਿਆਦਾ ਬੋਲੀ ਸਿੱਖ ਕੇ ਆਓ, ਕਿਉਂਕਿ ਬੋਲੀ ਦਾ ਜ਼ਿਆਦਾ ਬਹੁਤ ਜ਼ਿਆਦਾ ਫਾਇਦਾ ਇੱਥੇ।
ਹਾਂ, ਬੋਲੀ ਸਿੱਖ ਕੇ ਆਓ ਤੇ ਕੋਸ਼ਿਸ਼ ਕਰੋ ਯਾਰ ਸਾਲ ਵਾਲੇ ਪੇਪਰਾਂ ਤੇ ਆਓ।
ਕੰਮ ਨਹੀਂ ਵੀ ਆਉਂਦਾ, ਬੋਲੀ ਆਉਂਦੀ।
ਜਿੰਨੇ ਐਂਟਰੀ ਤੇ ਆਉਣਾ ਵਾ ਉਹ ਆਪਣਾ ਚੁੱਪ ਕਰਕੇ, ਜੇ ਤੇ ਮਗਰ ਫੈਮਿਲੀ ਝੱਲਦੀ ਆ ਭਾਰ, ਤੇ ਚੁੱਪ ਕਰਕੇ ਪੁਰਤਗਾਲ ਜਾ ਕੇ ਪੇਪਰ ਬਣਾਓ, ਟਾਈਮ ਨਾ ਖਰਾਬ ਕਰੋ।
ਬਸ ਜਿਹੜਾ ਮੇਰਾ ਵੀਰ ਆਉਂਦਾ ਵਾ ਸਾਲ ਵਾਲੇ ਪੇਪਰ ਬਣਾ ਕੇ ਸੰਜੋਰ ਦੀ ਗੱਲ ਕਰਕੇ ਆਵੇ ਵੀ ਜਮ੍ਹਾਂ ਕਰਾਉਣੇ ਪੇਪਰ, ਏਦਾਂ ਨਾ ਮੇਰਾ ਵੀਰ ਕੋਈ ਵੀ ਆਵੇ।
ਹਾਂ, ਇਦਾਂ ਨਾ ਐਵੇਂ ਨਾ ਤੁਰੇ ਆਓ, ਰੀਸੋ ਰੀਸ ਨਾ ਤੁਰੇ ਆਓ।
ਤੇ ਜਿਹਨੇ ਨੌ ਮਹੀਨਿਆਂ ਵਾਲੇ, ਜਿਹਨੇ ਕੱਲੀ ਐਂਟਰੀ ਕਰਨੀ, ਉਹ ਮੇਰਾ ਵੀਰ ਲਾਗੇ ਕੰਟਰੀ ਕਿਸੇ ਚ ਲੋਕ ਕਰਾ ਲਏ ਪੇਪਰ।
ਹੂੰ ਹਾਂ, ਬਾਕੀ ਇਹ ਆ ਵੀ ਚਲੋ ਸਿਆਲ 'ਚ ਤੰਗੀ ਹੁੰਦੀ, ਜਨਵਰੀ ਫਰਵਰੀ ਦਾ ਮਹੀਨਾ, ਇਹ ਦੋ ਕੁ ਮਹੀਨੇ ਤੰਗੀ ਹੁੰਦੀ ਕੰਮ ਦੀ, ਗਾਂਹ ਗਰਮੀਆਂ 'ਚ ਚੱਲ ਪੈਂਦਾ ਕੰਮ। ਪਰ ਇਹ ਮਨ ਮਾਰ ਕੇ ਕੰਮ ਜਿਹੜਾ ਮਿਲੇ ਕਰ ਲੈ, ਇਹ ਨਹੀਂ ਵੀ ਭੈਣ ਚੋ ਉਹ ਕੰਮ ਲਿਬੜਨ ਵਾਲਾ ਤੇ ਉਹ ਮੈਂ ਨਹੀਂ ਕਰਨਾ, ਤੇ ਉਹ ਸਿਸਟਮ ਹੈ ਨਹੀਂ।
ਪੈਸੇ ਇੱਥੇ ਬੂਟਿਆਂ ਨੂੰ ਨਹੀਂ ਵੀਰ ਲੱਗਦੇ, ਮਿਹਨਤ ਕਰਨੀ ਪੈਂਦੀ ਹੈ। ਜੇ ਬੰਦਾ ਮਿਹਨਤ ਕਰਦਾ ਤਾਂ ਪੈਸਾ ਹੈਗਾ, ਤੇ ਜੇ ਬੰਦਾ ਉੱਥੇ ਪਿੰਡ ਨਹੀਂ ਕੁਛ ਕਰਦਾ ਤੇ ਉਹ ਬੰਦਾ ਕਰਨਾ ਸ਼ੁਰੂ ਕਰਦੇ ਮਿਹਨਤ, ਤੇ ਫੇਰ ਤਾਂ ਇੱਥੇ ਸਾਰਾ ਕੁਝ ਹੈਗਾ ਵੀਰ।
ਹਾਂ ਹਾਂ
ਮਿਹਨਤੀ ਬੰਦੇ ਕੇ ਲਈ ਸਾਰਾ ਕੁਝ ਹੈਗਾ ਵਾ। ਮਾਲਕ ਵੀ ਦੇਖਦੇ ਆ ਬੰਦਾ ਮਿਹਨਤ ਕਰਦਾ ਵਾ।
ਮਿਹਨਤ ਦਾ ਭਾਈ
ਠੀਕ ਹੈ ਜੀ, ਤੇ ਸਾਰਾ ਕੁਝ ਹੋ ਜਾਂਦਾ, ਬਸ ਟਾਈਮ ਲੱਗਦਾ, ਬੰਦਾ ਕਾਹਲਾ ਨਾ ਪਵੇ, ਥੋੜਾ ਜਿਹਾ ਸਬਰ ਕਰਨਾ।
ਤੇ ਹਾਂ, ਬਾਕੀ ਯਾਰ ਮੇਨ ਗੱਲ ਜਿਹਦਾ ਪਿੰਡ ਸੂਤਰ ਆ ਨਾ, ਰੀਸੋ ਰੀਸ ਨਾ ਤੁਰੇ ਆਓ, ਰੀਸ ਨਾ ਕਰੋ ਵੀ ਉਹ ਜੇ ਗਵਾਂਢੀ ਬਾਹਰ ਆ ਤੇ ਮੈਂ ਵੀ ਗਵਾਂਢ ਮਤਲਬ ਬਾਹਰ ਚਲ ਜਾ। ਵਧੀਆ ਜਿਹਦਾ ਸੂਤਰ ਆ ਨਾ ਉਹ,
ਅਸੀਂ ਨੀ ਅਸੀਂ ਇਹ ਨਹੀਂ ਕਹਿੰਦੇ, ਜਿਹਦਾ ਦਿਲ ਕਰਦਾ ਬਾਹਰ ਉਹਨੂੰ ਟੂਰਿਸਟ ਵੀਜ਼ਾ ਲਵਾ ਕੇ ਘੁੰਮ ਫਿਰ ਕੇ ਵੇਖ ਜਾਓ, ਜਿਹਦਾ ਕੰਮ ਸੈੱਟ ਆ ਇੰਡੀਆ ਉਹ ਮੇਰਾ ਵੀਰ ਨਾ ਆਵੇ।
ਹਾਂ ਉਹ ਨਾ ਐਵੇਂ ਯਾਰ ਮਤਲਬ ਰੀਸੋ ਰੀਸ ਵਾਲੇ ਚੱਕਰ 'ਚ ਨਾ ਪਾਓ। ਮੈਨੂੰ ਯਾਰ ਜਿੱਦਾਂ ਦੇ ਬਾਹਰ ਦੇ, ਇਕੱਲਾ Italy ਨਹੀਂ ਜਾਂ ਯੂਰਪ ਨਹੀਂ, ਹਰੇਕ ਹੁਣ ਕੈਨੇਡਾ ਵੇਖ ਲਓ ਕਿਤੇ ਵੀ ਯਾਰ ਕੰਮ ਇੰਨਾ ਹੈ ਨਹੀਂਗਾ। ਮੇਰੇ ਹਿਸਾਬ ਨਾਲ ਦਸਾਂ ਸਾਲਾਂ ਨੂੰ ਲੋਕ ਵਾਪਸ ਜਾਣ ਡੈ ਪਣੇ ਆ।
ਤੇ ਚਲੋ ਜੀ, ਹੁਣ ਮੈਂ ਵੀ ਕੰਮ ਕਾਰ ਤੇ ਲੱਗਾ, ਐ ਨਾ ਹੋਵੇ ਉਧਰੋਂ ਆ ਜੇ ਤੇ ਕੱਲ ਨੂੰ ਫਿਰ ਮੈਂ ਵੀ ਕੰਬਲ ਫੈਕਟਰੀ 'ਚ ਲੱਗਣਾ ਪਵੇ ਮੈਨੂੰ ਵੀ ਨਾਲ ਹੀ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਚਲੋ ਜੀ, ਹੁਣ ਸਲਾਦਾ ਸਲੂਦਾ ਵੱਢ ਕੇ ਹਟੇ ਆ ਤੇ ਦੂਜਾ ਕੰਮ ਮਿਲ ਗਿਆ ਵਾ। ਬੂਟੇ ਡਿਆ ਵੇਖੋ ਮੁੰਡਾ ਲਾਉਣ। ਐਰੂ ਓਏ।
ਹਾਂਜੀ।
ਇੱਕ ਉਹ ਪਰਾਂ ਮੋਰ ਬਣਿਆ, ਉਹ ਡਿਆ ਸਿਰੇ ਦੇ।
ਆ ਵੀਰ ਆਪਣੇ ਸੈਲਨੋ ਦੇ ਬੂਟੇ।
ਇਹ ਸੇਧਾ ਨਾਂ ਜੀ ਹੁੰਦੀ ਆ, ਆਪਣੇ ਇੰਡੀਆ ਨਹੀਂ ਹੈਗੀ ਉਦਾਂ, ਤੇ ਇੱਥੇ ਹੁੰਦੀ ਆ। ਆ ਮੁੰਡਾ ਲਾ ਕੇ ਖਾਓ।
ਆ ਵੇਖੋ, ਇਦਾਂ ਬਦੇਲਾ ਹੁੰਦਾ ਜੇ ਇਹ।
ਕੰਮ ਯਾਰ ਉਹ ਝੋਨਾ ਲਾਉਣ ਵਾਲਾ ਜੇ, ਸਿੱਧੀ ਜੀ ਗੱਲ ਆ, ਝੋਨਾ ਲਾਉਣ ਵਾਲਾ ਇਹੋ ਹੀ ਆ ਵੀ ਪਨੀਰੀ ਪੁੱਟੀ ਪਟਾਈ ਮਿਲ ਜਾਂਦੀ ਆ।
ਐਦਾਂ ਐਦਾਂ ਬੂਟੇ ਦੀ ਪੈਦਾਇਸ਼ ਕਰਦੇ ਜੀ।
ਆਹ ਤੇ ਇਦਾਂ ਬਸ ਆਹ ਮੋਰੀਆਂ ਹੀ ਬਣੀਆਂ ਵਾ, ਇਹਨਾਂ ਹੀ ਠੋਕੀ ਜਾਣਾ ਬੂਟਾ।
ਇਹ
ਕੰਮ ਕੁਛ ਨਹੀਂ, ਬਸ ਲੱਕ ਦਾ ਜ਼ੋਰ ਜਿਹਾ ਹੋ ਜਾਂਦਾ ਜੇ, ਲੱਕ ਸਾਰੀ ਦਿਹਾੜੀ ਨਹੀਂ ਸਿੱਧਾ ਹੁੰਦਾ।
ਐਦਾਂ ਕਰਕੇ ਦੱਸ ਦਿੰਦਾ।
ਇੰਨਾ ਕੰਮਕਾਰ ਜੇ ਮੈਂ ਕਿਹਾ ਨਾਲ ਵਿਖਾ ਦਈਏ ਯਾਰ। ਤੇ ਬਾਕੀ ਇਹ ਕੰਮ ਕੁੰਮ ਮਿਲਦਾ ਜਾਵੇ, ਪੈਸੇ ਜ਼ਰੂਰ ਬਣਦੇ, ਕੰਮ 'ਚ ਪੈਸੇ ਬਣਦੇ ਆ, ਪਰ ਕੰਮ ਨਾਲ ਨਾਲ ਮਿਲਦਾ ਜਾਵੇ।
ਮਿਹਨਤ ਕਰਨੀ ਪੈਂਦੀ ਭਾਜੀ।
ਤੇ ਮੈਂ ਜਿੰਨਾ ਕੁ ਹਿਸਾਬ ਲਾਇਆ ਵਾ, ਕਿਉਂਕਿ ਮੈਂ ਪਹਿਲਾਂ ਰੈਸਟੋਰੈਂਟ ਦਾ ਕੰਮ ਕਰਦਾ ਰਿਹਾ, ਹੁਣ ਖੇਤੀ ਦੇ ਕੰਮ 'ਚ ਆਇਆ, ਤੇ ਮੈਨੂੰ ਜਿੰਨਾ ਕੁ ਕੰਮ ਮਿਲ ਡਿਆ ਵਾ, ਮਾੜਾ ਚੰਗਾ ਬੋਲੀ ਦੇ ਸਿਰ ਤੇ ਮਿਲ ਡਿਆ। ਉੱਦਾਂ ਮੈਨੂੰ ਜਾਚ ਹਜੇ ਖੇਤੀਬਾੜੀ ਦੇ ਕੰਮ ਦੀ ਇੰਨੀ ਹੈ ਨੀ ਗੀ, ਤੇ ਨਾਲ ਦੀ ਨਾਲ ਉਹਦਾ ਪਤਾ ਲੱਗੀ ਜਾਂਦਾ।
ਆ ਵੇਖ ਲਓ ਤੁਹਾਡੇ ਸਾਹਮਣੇ ਅੱਜ ਜਿੱਦਾਂ ਬੂਟੇ ਲਾਉਣ ਦੇ, ਇਦਾਂ ਹੀ ਅੰਤ ਤੱਕ ਇਦਾਂ ਹੀ ਰਹਿਣਾ।
ਬਸ ਇਦਾਂ ਹੀ ਆ, ਉਹ ਸਿਰੇ ਤੇ ਜਾ ਕੇ ਲਾਈਨ ਮੁੱਕਣੀ ਵੇਖ ਲਓ ਕਿੱਥੇ, ਤੇ ਇਦਾਂ ਹੀ ਰਹਿਣਾ ਬਸ ਮੋਰ ਹੀ ਬਣੇ। ਬਾਕੀ ਇਦਾਂ ਹੀ ਆ, ਮਿਹਨਤ ਦਾ ਮੁੱਲ ਪੈਂਦਾ, ਠੀਕ ਆ, ਬਸ ਇਦਾਂ ਹੀ।
ਏਦਾਂ ਹੀ ਪੈਲਾਂ ਪਾਉਂਦੇ ਜਾਣਾ ਜੀ।
ਉਹ ਵੇਖ ਲਓ ਕਿੰਨਾ ਜੇ, ਸਾਰਾ ਨਹੀਂ ਅੱਜ ਲਾਉਣਾ, ਲਾਵਾਂਗੇ ਦੋ ਤਿੰਨ ਦਿਹਾੜੀਆਂ। ਲਓ ਵੀ ਮਿੱਤਰੋ, ਖਾਦ ਆ ਪਾਉਣ Italy 'ਚ। ਉਹ ਉਧਰ ਡਿਆ ਵੇ ਇੱਥੇ, ਪਰ ਝੋਲੀਆਂ ਨਾਲ ਨਹੀਂ ਪੈਂਦੀ, ਪੈਂਦੀ ਬਾਲਟੀਆਂ ਨਾਲ ਵਾ। ਉਦਾਂ ਖਾਦਾਂ ਖੂਦਾਂ ਦੇ ਸੁੱਖ ਨਾਲ ਸਾਰੀਆਂ ਸੁੱਟੀ ਜਾਂਦੇ ਇਹਦੇ ਨਾਲੇ। ਪਿੰਡ 'ਚ ਗੱਲ ਡਾਈ ਹੁੰਦੀ ਆ ਵੀ ਗੋਰੇ ਇਹ ਵਧੀਆ ਚੀਜ਼ ਖਾਂਦੇ ਆ, ਧੱਕੀ ਧੁੱਕੀ ਜਾਂਦੇ ਵੀ ਸਾਰਾ ਕੁਛ। ਇੱਕ ਉਹ ਉਧਰ ਵੀ ਡਿਆ ਡਿਆ ਵਾ, ਇੱਕ ਉਹ ਡਿਆ, ਤੇ ਬਾਲਟੀ ਜੀ ਨਾਲ ਪਾਉਂਦੇ ਜੇ।